5 ਦਸੰਬਰ ਦਿਨ ਸ਼ੁੱਕਰਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਕਿਹੜੇ-ਕਿਹੜੇ ਆਪਣੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਰੈਜ਼ਿਸਟੈਂਸ ਨੇ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਕੀ ਹੋਇਆ ਤੇ ਅੱਜ ਬਾਰੇ ਆਪਾਂ ਕੱਲ੍ਹ ਕੀ ਕਿਹਾ ਸੀ ਤੇ WhatsApp channel ਤੇ ਆਪਾਂ ਕੀ ਪਲਾਨ ਦਿੱਤਾ ਸੀ। ਸੋ ਉਹਨਾਂ ਚੀਜ਼ਾਂ ਦੇ ਮੁਤਾਬਕ ਟ੍ਰੇਡ ਬਣੀ ਜਾਂ ਫਿਰ ਨਹੀਂ ਬਣੀ, ਉਹ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਸੋ ਦੇਖੋ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਕਿਹਾ ਸੀ ਕਿ 25905, ਜਿੱਥੇ ਦੇਖੋ ਮਲਟੀ ਟਾਈਮ ਫਰੇਮ ਤੇ ਪੈਟਰਨ ਬਣ ਕੇ ਮੂਵ ਆਇਆ ਸੀ, ਇਹ ਆਪਣਾ ਰਹਿਣ ਵਾਲਾ ਸਭ ਤੋਂ ਮਜ਼ਬੂਤ ਸਪੋਰਟ, ਸਭ ਤੋਂ ਮਜ਼ਬੂਤ ਸਪੋਰਟ। ਸੋ 25905 ਦੇ ਕੋਲ ਜਾ ਕੇ ਜੇ ਕੋਈ 15 ਮਿੰਟ ਹੈਮਰ ਬਣਦਾ ਜਾਂ ਫਿਰ 5 ਮਿੰਟ ਕੋਈ ਸੌਰੀ ਜਾਂ ਫਿਰ 15 ਮਿੰਟ ਕੋਈ ਇਨਵਰਟਡ ਹੈਮਰ ਬਣਦਾ ਤੇ ਉਹਦਾ ਹਾਈ ਬ੍ਰੇਕ ਹੁੰਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇੱਥੇ ਦੇਖੋ ਆ ਕੇ ਕੋਈ 15 ਮਿੰਟ ਦਾ ਹੈਮਰ ਤਾਂ ਵੈਸੇ ਆ ਬਣਿਆ ਆ, ਪਰ ਵੱਡਾ ਬਣਿਆ ਆਕਾਰ ਦੇ ਵਿੱਚ। ਸੋ ਏਡੇ ਵੱਡੇ ਹੈਮਰ ਦੇ ਵਿੱਚ ਟ੍ਰੇਡ ਨਹੀਂ ਕੀਤੀ ਜਾ ਸਕਦੀ ਸੀ। ਸੋ ਇਸ ਕਰਕੇ ਇਹ ਜਿਹੜੀ ਟ੍ਰੇਡ ਹੈ ਤੁਹਾਡੇ ਵਾਸਤੇ ਨਹੀਂ ਬਣੀ ਹੋਣੀ। ਤੇ 5 ਮਿੰਟ ਟਾਈਮ ਫਰੇਮ ਤੇ ਵੀ ਜੇ ਚੈੱਕ ਆਊਟ ਕਰਦੇ, 5 ਮਿੰਟ ਟਾਈਮ ਫਰੇਮ ਤੇ W pattern ਦਾ ਕਿਹਾ ਸੀ। ਸੋ 5 ਮਿੰਟ ਟਾਈਮ ਫਰੇਮ ਤੇ ਜੇ ਆਪਾਂ ਦੇਖਦੇ ਹਾਂ, ਸੋ 5 ਮਿੰਟ ਟਾਈਮ ਫਰੇਮ ਤੇ ਵੀ ਕੋਈ W pattern ਨਹੀਂ ਬਣਿਆ। ਸੋ ਇਹ ਟ੍ਰੇਡ ਨਹੀਂ ਬਣੀ ਸੀ ਕੈਂਡਲ ਸਟਿਕ ਦੇ ਅਕੋਰਡਿੰਗ। ਪਰ ਜਿਵੇਂ ਦੇਖੋ ਤੁਹਾਨੂੰ ਮੈਂ ਦੱਸਿਆ ਸੀ ਕਿ 905 ਬਹੁਤ ਮਜ਼ਬੂਤ ਸਪੋਰਟ ਆ। ਸੋ ਇਸ ਸਪੋਰਟ ਦੇ ਉੱਤੇ ਹੀ ਮੈਂ ਇਸ ਤੋਂ ਇੱਕ ਪੁਆਇੰਟ ਥੱਲੇ 904 ਤੇ ਆਪਾਂ ਲਾਇਆ ਸੀ ਸਟਾਪ ਲਾਸ ਤੇ ਇੱਥੇ ਇੱਕ ਆਪਣੀ ਐਂਟਰੀ ਹੋਈ ਸੀ ਤੇ 940 ਤੱਕ ਆਪਾਂ ਇਹਦੇ ਵਿੱਚ ਟਾਰਗੇਟ ਰੱਖਿਆ ਸੀ, ਸੌਰੀ 26040 ਤੱਕ ਆਪਾਂ ਇਹਦੇ ਵਿੱਚ ਟਾਰਗੇਟ ਰੱਖਿਆ ਸੀ, ਇਹ ਇੱਥੇ ਕਾ। ਸੋ ਆ ਜਿਹੜਾ ਕੈਂਡਲ ਹੈ, ਇਹ ਕੈਂਡਲ ਜਦੋਂ ਦੇਖੋ ਕੰਪਲੀਟ ਹੋਣ ਵਾਲਾ ਸੀ ਉਦੋਂ ਜਾ ਕੇ ਆਪਾਂ ਐਗਜ਼ਿਟ ਕੀਤਾ। ਸੋ ਜਿੰਨਾ ਸਟਾਪ ਲਾਸ ਬਣਦਾ ਸੀ ਉਹਦੇ ਮੁਕਾਬਲੇ ਡਬਲ ਪ੍ਰੋਫਿਟ ਲਿਆ, ਵਧੀਆ ਪ੍ਰੋਫਿਟ ਹੋਇਆ। ਤੇ ਇਹਦੇ ਬਾਰੇ ਆਪਾਂ ਦੇਖੋ ਵੀਡੀਓ ਵੀ ਪਾਈ ਹੈ, ਇੰਸਟਾਗ੍ਰਾਮ ਤੇ ਵੀ ਪਾਈ ਹੈ ਤੇ YouTube ਤੇ ਵੀ ਸ਼ਾਰਟ ਪਾਈ ਹੈ। ਸੋ ਇਹ ਸੀ ਅੱਜ ਦੀ ਆਪਣੀ ਟ੍ਰੇਡ। ਤੇ ਜਿਹੜਾ ਦੇਖੋ ਪਲਾਨ ਦਿੱਤਾ ਸੀ ਤੁਹਾਨੂੰ ਉਹਦੇ ਮੁਤਾਬਕ ਕੋਈ ਟ੍ਰੇਡ ਨਹੀਂ ਬਣੀ। ਬਾਕੀ ਜਿਹੜਾ ਦੂਜਾ ਪਲਾਨ ਤੁਹਾਨੂੰ ਦਿੱਤਾ ਸੀ ਉਹ ਇਹ ਸੀ ਕਿ 26151 ਦੇ ਕੋਲ ਜਾ ਕੇ ਜੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਸੋ ਫਿਰ ਨਿਫਟੀ ਥੱਲੇ ਆ ਸਕਦੀ। 26151 ਦੇ ਕੋਲ ਨਹੀਂ ਗਈ, ਇੱਥੋਂ ਹੀ ਐਮ ਪੈਟਰਨ ਬਣ ਕੇ ਨਿਫਟੀ ਥੱਲੇ ਆ ਗਈ। ਸੋ ਇਹ ਵੀ ਪਲਾਨ ਨਹੀਂ ਬਣਿਆ। ਤੇ ਇੱਕ ਪਲਾਨ ਤੁਹਾਨੂੰ ਇਹ ਦਿੱਤਾ ਸੀ ਕਿ 25997 ਜਿਹੜਾ ਆ, ਜੇ ਇਹਦੇ ਉੱਤੇ ਗੈਪ ਅਪ ਓਪਨ ਹੁੰਦੀ ਆ, ਹੁਣ ਇਹਦੇ ਉੱਤੇ ਗੈਪ ਅਪ ਓਪਨ ਹੋਈ ਨਹੀਂ ਗੀ, ਸੋ ਇਸ ਕਰਕੇ ਇਹ ਵੀ ਪਲਾਨ ਨਹੀਂ ਬਣਿਆ। ਸੋ ਵੀਡੀਓ ਦੇ ਮੁਤਾਬਕ ਜਿਹੜੇ ਆਪਾਂ ਤਿੰਨੇ ਪਲਾਨ ਤੁਹਾਨੂੰ ਦਿੱਤੇ ਸੀ, ਕੋਈ ਪਲਾਨ ਨਹੀਂ ਉਹਨਾਂ ਦੇ ਮੁਤਾਬਕ ਬਣਿਆ, ਵੀਡੀਓ ਵਾਲਾ ਕੋਈ ਪਲਾਨ ਨਹੀਂ ਬਣਿਆ। WhatsApp channel ਤੇ ਆਪਾਂ ਇੱਕ ਪਲਾਨ ਦਿੱਤਾ ਹੈ ਤੁਹਾਨੂੰ ਆਪਣੀ ਟ੍ਰੇਡ ਖਤਮ ਕਰਨ ਤੋਂ ਬਾਅਦ ਕਿ ਜਿਹੜਾ 25997 ਇਹ ਹੁਣ ਆਪਣਾ ਮਜ਼ਬੂਤ ਸਪੋਰਟ ਆ। ਜੇ ਇਹਦੇ ਉੱਤੇ ਆ ਕੇ ਕੋਈ 15 ਮਿੰਟ ਦਾ ਹੈਮਰ ਬਣਦਾ ਆ, ਜਾਂ ਫਿਰ 15 ਮਿੰਟ ਦਾ ਕੋਈ ਇਨਵਰਟਡ ਹੈਮਰ ਬਣਦਾ, ਜਾਂ ਫਿਰ 5 ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਦੇਖੋ, ਇਹਦੇ ਉੱਤੇ ਆ ਕੇ 15 ਮਿੰਟ ਦਾ ਹੈਮਰ ਬਣਿਆ ਤੇ ਅਗਲੇ ਕੈਂਡਲ ਨੇ ਹਾਈ ਬ੍ਰੇਕ ਨਹੀਂ ਕੀਤਾ, ਉਸ ਤੋਂ ਅਗਲੇ ਕੈਂਡਲ ਨੇ ਹਾਈ ਬ੍ਰੇਕ ਕੀਤਾ, ਥੋੜਾ ਜਿਹਾ ਉੱਤੇ ਗਈ ਤੇ ਫਿਰ ਉਸ ਤੋਂ ਬਾਅਦ ਸਟਾਪ ਲਾਸ ਤੇ ਹਿੱਟ ਹੋਇਆ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ, ਉਹਨਾਂ ਦਾ ਸਟਾਪ ਲਾਸ ਹਿੱਟ ਹੋਇਆ ਹੋਊਗਾ। ਇਹ ਆਪਣਾ ਸੀ WhatsApp channel ਤੇ ਜਿਹੜਾ ਆਪਾਂ ਪਲਾਨ ਦਿੱਤਾ ਸੀ। ਤੇ ਇਹਦੇ ਵਿੱਚ ਜੇ ਆਪਾਂ 5 ਮਿੰਟ ਟਾਈਮ ਫਰੇਮ ਤੇ ਚੈੱਕ ਆਊਟ ਕਰਦੇ ਹਾਂ, ਸੋ 5 ਮਿੰਟ ਟਾਈਮ ਫਰੇਮ ਤੇ W pattern ਵੀ ਬਣਿਆ ਸੀ। ਸੋ ਜਿਨ੍ਹਾਂ ਨੇ 5 ਮਿੰਟ ਟਾਈਮ ਫਰੇਮ ਤੇ W pattern ਦੇ ਮੁਤਾਬਕ ਟ੍ਰੇਡ ਕੀਤੀ, ਉਹਨਾਂ ਦਾ ਵੀ ਇਹਦੇ ਵਿੱਚ ਸਟਾਪ ਲਾਸ ਹਿੱਟ ਹੋਇਆ ਹੋਊਗਾ। ਸੋ ਇਹ ਇੱਕ ਪਲਾਨ ਸੀ ਜਿਹਦੇ ਮੁਤਾਬਕ ਟ੍ਰੇਡ ਬਣੀ ਆ ਤੇ ਸਟਾਪ ਲਾਸ ਹਿੱਟ ਹੋਇਆ ਹੋਊਗਾ। ਪਰ ਕੋਈ ਗੱਲ ਨਹੀਂ, ਦੇਖੋ, ਸਟਾਪ ਲਾਸ ਇਸੇ ਕਰਕੇ ਆਪਾਂ ਲਾਉਨੇ ਆ ਕਿ ਸਟਾਪ ਲਾਸ ਹਿੱਟ ਹੋਵੇ। ਜਾਂ ਤਾਂ ਦੇਖੋ ਆਪਾਂ ਨੂੰ ਟਾਰਗੇਟ ਮਿਲਣਾ ਹੁੰਦਾ, ਪ੍ਰੋਫਿਟ ਮਿਲਣਾ ਹੁੰਦਾ, ਜਾਂ ਆਪਾਂ ਨੂੰ ਸਟਾਪ ਲਾਸ। ਸੋ ਦੋਨਾਂ ਦੇ ਵਿੱਚੋਂ ਇੱਕ ਚੀਜ਼ ਮਿਲਣੀ ਹੁੰਦੀ ਆ। ਤੇ ਬਾਕੀ ਦੇਖੋ, ਜਦੋਂ ਆਪਾਂ 10 ਵਾਰ ਕਿਸੇ ਇੱਕ ਤਰੀਕੇ ਤੇ ਟ੍ਰੇਡ ਕਰਦੇ ਹਾਂ, ਦਸਾਂ ਦੇ ਵਿੱਚੋਂ 7 ਵਾਰ, 8 ਵਾਰ ਪ੍ਰੋਫਿਟ ਹੋ ਸਕਦਾ, 2-3 ਵਾਰ ਲਾਸ ਹੋ ਸਕਦਾ। ਪ੍ਰੋਬੇਬਿਲਿਟੀ ਗੇਮ ਹੈ, ਹਮੇਸ਼ਾ ਪ੍ਰੋਫਿਟ ਨਹੀਂ ਹੋਣਾ, ਹਮੇਸ਼ਾ ਲਾਸ ਨਹੀਂ ਹੋਣਾ, ਜ਼ਿਆਦਾ ਵਾਰ ਪ੍ਰੋਫਿਟ ਹੋਊਗਾ, ਘੱਟ ਵਾਰ ਆਪਾਂ ਨੂੰ ਲਾਸ ਹੋਊਗਾ। ਸੋ ਇਸੇ ਕਰਕੇ ਜੇ ਆਪਾਂ ਸਟਿਕ ਟੂ ਵਨ ਸਟ੍ਰੈਟਜੀ ਰਹਿੰਦੇ, ਫਿਰ ਇਹ ਚੀਜ਼ਾਂ ਪੋਸੀਬਲ ਹੈ। ਜੇ ਆਪਾਂ ਸਟ੍ਰੈਟਜੀ ਚੇਂਜ ਕਰਦੇ ਰਹਿੰਦੇ ਹਾਂ, ਫਿਰ ਤਾਂ ਦੇਖੋ ਸਟਾਪ ਲਾਸ ਹੋ ਸਕਦਾ ਲਗਾਤਾਰ ਹੁੰਦੇ ਰਹਿਣ ਤੇ ਪ੍ਰੋਫਿਟ ਘੱਟ ਹੋਣਗੇ। ਪਰ ਜੇ ਆਪਾਂ ਇੱਕ ਸਟ੍ਰੈਟਜੀ ਤੇ ਰਹਿੰਦੇ ਹਾਂ, ਸਟਾਪ ਲਾਸ ਤਾਂ ਹੋਣਗੇ ਪਰ ਜ਼ਿਆਦਾਤਰ ਪ੍ਰੋਫਿਟ ਹੋਣਗੇ, ਕਿਉਂਕਿ ਬਿਜ਼ਨਸ ਹੈ, ਕਾਰੋਬਾਰ ਆ, ਤੇ ਇਹ ਸਾਰੇ ਬਿਜ਼ਨਸ ਇਸੇ ਤਰ੍ਹਾਂ ਹੀ ਆ। ਜ਼ਿਆਦਾ ਵਾਰ ਪ੍ਰੋਫਿਟ ਹੁੰਦਾ, ਘੱਟ ਵਾਰ ਲਾਸ ਹੁੰਦਾ, ਪਰ 100% ਕੋਈ ਚੀਜ਼ ਨਹੀਂ ਗੀ ਕਿਸੇ ਬਿਜ਼ਨਸ ਦੇ ਵਿੱਚ ਵੀ ਨਹੀਂ ਤੇ ਇਹਦੇ ਵਿੱਚ ਵੀ ਨਹੀਂ। ਸੋ ਇੱਥੇ ਕੋਈ ਚਿੰਤਾ ਵਾਲੀ ਗੱਲ ਨਹੀਂ, ਸਟਾਪ ਲਾਸ ਹੋਇਆ ਤੁਹਾਡਾ ਤੇ ਕੋਈ ਚੱਕਰ ਨਹੀਂਗਾ। ਸੋ ਹੁਣ ਅੱਜ ਆਪਾਂ ਗੱਲ ਕਰ ਲੈਂਦੇ ਹਾਂ ਕੱਲ੍ਹ ਵਾਸਤੇ। ਕੱਲ੍ਹ ਨੂੰ ਦਿਨ ਸ਼ੁੱਕਰਵਾਰ ਨੂੰ 5 ਦਸੰਬਰ ਨੂੰ ਨਿਫਟੀ ਦੇ ਵਿੱਚ ਕਿਹੜੇ ਕਿਹੜੇ ਆਪਣੇ ਮਜ਼ਬੂਤ ਸਪੋਰਟ ਨੇ। ਸੋ ਸਭ ਤੋਂ ਮਜ਼ਬੂਤ ਦੇਖੋ ਦੋ ਸਪੋਰਟ ਨੇ, ਇੱਕ ਤਾਂ 25997, 25997 ਦੇਖੋ ਇੱਥੋਂ ਦੇਖੋ ਪਹਿਲਾਂ ਇੱਥੋਂ ਸਪੋਰਟ ਲਿਆ ਸੀ, ਫਿਰ ਮਾਰਕੀਟ ਥੱਲੇ ਆਈ ਹੈ, ਥੱਲੇ ਆ ਕੇ ਜਦੋਂ ਦੇਖੋ ਉੱਤੇ ਜਾਣ ਡਈ ਸੀ, ਇੱਥੇ ਪ੍ਰਾਈਸ ਐਕਸ਼ਨ ਬਣਿਆ, ਫਿਰ ਉੱਤੇ ਗਈ ਆ, ਉੱਤੇ ਜਾ ਕੇ ਦੇਖੋ ਇੱਥੋਂ ਇੱਕ ਵਾਰ ਸਪੋਰਟ ਲਿਆ, ਹੈਮਰ ਬਣਾ ਕੇ ਉੱਤੇ ਗਈ ਆ, ਫਿਰ ਥੱਲੇ ਆਈ ਆ, ਥੱਲੇ ਆ ਕੇ ਜਦੋਂ ਫਿਰ ਉੱਤੇ ਗਈ ਆ ਤੇ ਉੱਤੇ ਜਾ ਕੇ ਫਿਰ ਇੱਥੋਂ ਸਪੋਰਟ ਲਿਆ। ਸੋ ਇਸ ਕਰਕੇ 25997 ਬਹੁਤ ਇੰਪੋਰਟੈਂਟ ਲੈਵਲ ਆ ਤੇ 26,000 ਦੇ ਸਾਈਕੋਲੋਜੀਕਲ ਲੈਵਲ ਤੋਂ ਉੱਤੇ ਕਲੋਜ਼ ਹੋਈ ਆ। ਸੋ ਇਸ ਕਰਕੇ ਕੱਲ੍ਹ ਨੂੰ ਨਿਫਟੀ ਉੱਤੇ ਜਾ ਸਕਦੀ ਆ। ਇਹ ਮੇਰਾ ਐਨਾਲਿਸਿਸ ਆ। ਹੁਣ ਜ਼ਰੂਰੀ ਨਹੀਂ ਕਿ ਸਹੀ ਹੋਊਗਾ। ਜਿਵੇਂ ਦੇਖੋ ਮੈਂ ਸਟ੍ਰੈਟਜੀ ਬਾਰੇ ਕਹਿਣਾ ਹੈ ਕਿ ਜੇ 10 ਵਾਰ ਆਪਾਂ ਕਿਸੇ ਇੱਕ ਸਟ੍ਰੈਟਜੀ ਤੇ ਟ੍ਰੇਡ ਕਰਦੇ ਹਾਂ, 7 ਵਾਰ 8 ਵਾਰ ਸਹੀ ਹੋ ਸਕਦੇ ਹਾਂ, 2-3 ਵਾਰ ਗਲਤ ਹੋ ਸਕਦੇ ਹਾਂ, 100% ਕੁਛ ਨਹੀਂਗਾ। ਤੇ ਇਹਦੇ ਵਿੱਚ ਵੀ ਦੇਖੋ 100% ਕੁਛ ਨਹੀਂਗਾ। ਐਨਾਲਿਸਿਸ ਮੇਰਾ ਇਹ ਕਹਿੰਦਾ ਕੱਲ੍ਹ ਨੂੰ ਨਿਫਟੀ ਉੱਤੇ ਜਾ ਸਕਦੀ, ਗਲਤ ਵੀ ਹੋ ਸਕਦੇ ਹਾਂ, ਸਹੀ ਵੀ ਹੋ ਸਕਦੇ ਹਾਂ। ਗਲਤ ਹੋਵਾਂਗੇ ਸਟਾਪ ਲੋਸ ਲੈ ਲਾਂਗੇ, ਸਹੀ ਹੋਵਾਂਗੇ ਪ੍ਰੋਫਿਟ ਲੈ ਲਾਂਗੇ। ਤੇ ਇਹਦੇ ਮੁਤਾਬਕ ਜੇ ਆਪਾਂ ਗੱਲ ਕਰੀਏ, ਸੋ ਪਹਿਲਾ ਸਪੋਰਟ ਦੇਖੋ 25997। ਜੇ ਦੇਖੋ ਨਿਫਟੀ ਗੈਪ ਅਪ ਓਪਨ ਹੁੰਦੀ ਆ, ਇੱਥੇ ਗੈਪ ਅਪ ਓਪਨ ਹੋ ਕੇ ਤੇ ਨਿਫਟੀ ਥੱਲੇ ਆਉਂਦੀ ਆ, ਜਾਂ ਫਿਰ ਦੇਖੋ ਇਹਨੂੰ ਟੱਚ ਕਰਕੇ ਉੱਤੇ ਜਾਣਾ ਸ਼ੁਰੂ ਕਰਦੀ ਹੈ ਤੇ ਜਾਂ ਥੱਲੇ ਆਉਂਦੀ ਥੋੜ੍ਹਾ ਜਿਹਾ, ਇੱਥੋਂ ਤੱਕ ਆਉਂਦੀ ਹੈ। ਸੋ ਫਿਰ ਇਸ ਲੈਵਲ ਦੇ ਉੱਤੇ ਆਣ ਕੇ ਦੇਖੋ, ਜੇ ਕੋਈ 25997 ਦੇ ਉੱਤੇ ਆਣ ਕੇ ਜੇ 15 ਮਿੰਟ ਕੋਈ ਹੈਮਰ ਜਾਂ ਫਿਰ 5 ਮਿੰਟ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਪਹਿਲਾ ਪਲਾਨ ਆਪਣਾ। ਦੂਜਾ ਪਲਾਨ ਦੇਖੋ ਆਪਣਾ ਇਹ ਆ ਕਿ 25966, ਇਹ ਜਿਹੜਾ ਲੈਵਲ ਆ, ਇਹ ਵੀ ਬਹੁਤ ਇੰਪੋਰਟੈਂਟ ਲੈਵਲ ਆ। ਜਦੋਂ ਨਿਫਟੀ ਥੱਲੇ ਸੀ, ਸੋ ਇਹਦੇ ਕੋਲੋਂ ਇੱਕ ਵਾਰ ਸ਼ੂਟਿੰਗ ਸਟਾਰ ਬਣ ਕੇ ਥੱਲੇ ਡਿੱਗੀ ਆ ਤੇ ਉਸ ਤੋਂ ਬਾਅਦ ਜਦੋਂ ਨਿਫਟੀ ਉੱਤੇ ਆ ਗਈ ਆ, ਸੋ ਇੱਥੋਂ ਇੱਕ ਵਾਰ ਸਪੋਰਟ ਲਿਆ ਤੇ ਫਿਰ ਦੇਖੋ ਇੱਥੋਂ ਦੂਜੀ ਵਾਰ ਸਪੋਰਟ ਲਿਆ। ਸੋ ਇਹ ਵੀ ਬਹੁਤ ਇੰਪੋਰਟੈਂਟ ਲੈਵਲ ਆ। ਇਸ ਲੈਵਲ ਦੇ ਉੱਤੇ ਆਣ ਕੇ ਜੇ ਦੇਖੋ ਕੋਈ 15 ਮਿੰਟ ਦਾ ਹੈਮਰ ਜਾਂ ਫਿਰ ਕੋਈ 5 ਮਿੰਟ ਦਾ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਇੱਥੇ ਧਿਆਨ ਰੱਖਿਓ ਕਿ ਆ ਜਿਹੜਾ ਲੋ ਆ, ਇਹ ਬ੍ਰੇਕ ਨਹੀਂ ਹੋਣਾ ਚਾਹੀਦਾ। ਇਸ ਲੋ ਤੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ ਬਣਾਵੇ, ਫਿਰ ਉੱਤੇ ਜਾ ਸਕਦੀ ਹੈ। ਦੂਜਾ ਪਲਾਨ ਆ। ਤੀਜੇ ਪਲਾਨ ਬਾਰੇ ਜੇ ਆਪਾਂ ਗੱਲ ਕਰਦੇ ਹਾਂ, 26151, ਇਹ ਆਪਣਾ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ, ਬਹੁਤ ਮਜ਼ਬੂਤ ਆ। ਇਹਦੇ ਕੋਲ ਆ ਕੇ ਜੇ ਦੇਖੋ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਦਾ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਆ, ਸੋ ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਇਹ ਆਪਣਾ ਤੀਜਾ ਪਲਾਨ ਆ। ਸੋ ਇਹ ਆਪਣੇ ਤਿੰਨ ਪਲਾਨ ਨੇ ਕੱਲ੍ਹ ਵਾਸਤੇ, ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ।